ਕਈ ਵਾਰ ਸ਼ੱਕੀ ਹਾਲਾਤਾਂ ਦੇ ਵਿੱਚ ਕਿਸੇ ਬੰਦੇ ਦੀ ਮੌਤ ਹੁੰਦੀ ਹੈ ਤਾਂ ਉੱਥੇ ਇਸ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ ਕਿ ਉਸ ਦਾ ਪੋਸਟਮਾਰਟਮ ਕਰਵਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਕਈ ਵਾਰ ਬੰਦੇ ਨੂੰ ਇਹ ਲੱਗਦਾ ਕਿ ਸ਼ਾਇਦ ਐਦਾਂ ਹੀ ਚਾਣਚੱਕ ਹੋ ਗਿਆ ਹੋਵੇਗਾ, ਨੈਚੁਰਲ ਡੈਥ ਹੋ ਗਈ ਹੋਵੇਗੀ, ਪਰ ਜਦੋਂ ਫਿਰ ਉਸ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਕਈ ਵਾਰ ਪਰਿਵਾਰ ਦੇ ਮੈਂਬਰਾਂ ਦੇ ਦਿਮਾਗ ਦੇ ਵਿੱਚ ਜਾਂ ਫਿਰ ਰਿਸ਼ਤੇਦਾਰਾਂ ਦੇ ਦਿਮਾਗ ਦੇ ਵਿੱਚ ਕਈ ਗੱਲਾਂ ਚੱਲਦੀਆਂ ਰਹਿੰਦੀਆਂ ਕਿ ਐਦਾਂ ਨਾ ਹੋ ਗਿਆ ਹੋਵੇ, ਐਦਾਂ ਨਾ ਹੋ ਗਿਆ ਹੋਵੇ, ਪਰ ਫਿਰ ਉਸ ਤੋਂ ਬਾਅਦ ਕੋਈ ਹੀਲਾ ਨਹੀਂ ਹੁੰਦਾ। ਇਸ ਲਈ ਜਦੋਂ ਕਿਸੇ ਬੰਦੇ ਦੀ ਡੈਥ ਸ਼ੱਕੀ ਹਾਲਤ ਦੇ ਵਿੱਚ ਹੁੰਦੀ ਹੈ ਤਾਂ ਉਸ ਦਾ ਪੋਸਟਮਾਰਟਮ ਕਰਵਾਉਣਾ ਬਹੁਤ ਜ਼ਰੂਰੀ ਹੁੰਦਾ, ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਬੰਦੇ ਦੀ ਮੌਤ ਹੁੰਦੀ ਹੈ ਤੇ ਉਸ ਦਾ ਸੰਸਕਾਰ ਵੀ ਕਰ ਦਿੱਤਾ ਜਾਂਦਾ ਹੈ, ਪਰ ਉਸ ਤੋਂ ਬਾਅਦ ਇੱਕ ਇਹੋ ਜਿਹਾ ਸਬੂਤ ਮਿਲਦਾ ਹੈ ਜਿਸ ਤੋਂ ਪਤਾ ਲੱਗਦਾ ਹੈ ਕਿ ਇਸ ਬੰਦੇ ਦੀ ਨੈਚੁਰਲ ਡੈਥ ਨਹੀਂ ਹੋਈ, ਸਗੋਂ ਇਸ ਦਾ ਤਾਂ ਕਤਲ ਕਰ ਦਿੱਤਾ ਗਿਆ ਸੀ। ਜਦੋਂ ਫਿਰ ਸਾਰੀ ਕਹਾਣੀ ਖੁੱਲ੍ਹਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਬੁਲੰਦ ਸ਼ਹਿਰ ਤੇ ਇਸ ਦਾ ਥਾਣਾ ਬੀਬੀ ਨਗਰ, ਥਾਣੇ ਦੇ ਅਧੀਨ ਪੈਂਦਾ ਪਿੰਡ ਪਰਤਾਪੁਰ। ਪਰਤਾਪੁਰ ਦਾ ਰਹਿਣ ਵਾਲਾ ਓਮਪਾਲ, ਓਮਪਾਲ ਦੀ ਪਤਨੀ ਜਿਸ ਦਾ ਨਾਂ ਪ੍ਰੀਤੀ ਸੀ। ਦੋਨੋਂ ਇੱਥੇ ਰਹਿੰਦੇ ਸੀ, ਸਭ ਕੁਝ ਬੜਾ ਵਧੀਆ ਚੱਲਦਾ ਸੀ, ਬੜੀ ਚੰਗੀ ਜ਼ਿੰਦਗੀ ਚੱਲ ਰਹੀ ਸੀ। ਚੰਗੀ ਜ਼ਿੰਦਗੀ ਚੱਲਦੇ ਚੱਲਦੇ ਅੱਠ ਸਤੰਬਰ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਅੱਠ ਸਤੰਬਰ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਅਚਾਨਕ ਜੋ ਓਮਪਾਲ ਦੀ ਪਤਨੀ ਪ੍ਰੀਤੀ ਹੁੰਦੀ ਹੈ ਉਹ ਰੌਲਾ ਪਾ ਦਿੰਦੀ ਹੈ ਤੇ ਉਹ ਜਾ ਕੇ ਆਪਣੇ ਜੇਠ ਦੇ ਮਕਾਨ ਦਾ ਦਰਵਾਜ਼ਾ ਖੜਕਾਉਂਦੀ ਹੈ ਤੇ ਕਹਿੰਦੀ ਹੈ ਕਿ ਪਤਾ ਨਹੀਂ ਕੀ ਹੋ ਗਿਆ ਓਮਪਾਲ ਨੂੰ, ਪਤਾ ਨਹੀਂ ਕੀ ਹੋ ਗਿਆ, ਤੁਸੀਂ ਜਲਦੀ ਆਓ, ਉਸ ਦੀ ਹਾਲਤ ਬੜੀ ਖਰਾਬ ਹੈ। ਹੁਣ ਓਮਪਾਲ ਦਾ ਭਰਾ ਭੱਜ ਕੇ ਓਮਪਾਲ ਦੇ ਘਰ ਜਾਂਦਾ ਹੈ ਉਸ ਦੀ ਪਤਨੀ ਦੇ ਨਾਲ, ਤੇ ਜਦੋਂ ਉਹ ਦੇਖਦਾ ਤਾਂ ਓਮਪਾਲ ਦਾ ਅੱਧਾ ਸਰੀਰ ਮੰਜੇ ਤੋਂ ਹੇਠਾਂ ਲਮਕ ਰਿਹਾ ਸੀ ਤੇ ਅੱਧਾ ਮੰਜੇ ਦੇ ਉੱਪਰ ਸੀ। ਤੇ ਜਦੋਂ ਓਮਪਾਲ ਨੂੰ ਉਹ ਦੇਖਦਾ ਤਾਂ ਓਮਪਾਲ ਦੇ ਵਿੱਚ ਸਾਹ ਨਹੀਂ ਸੀ, ਉਸ ਦੀ ਮੌਤ ਹੋ ਚੁੱਕੀ ਸੀ। ਪਰ ਫਿਰ ਵੀ ਉਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਉਹ ਆਪਣੀ ਭਰਜਾਈ ਨੂੰ ਜਾਣੀ ਓਮਪਾਲ ਦੀ ਪਤਨੀ ਪ੍ਰੀਤੀ ਨੂੰ ਪੁੱਛਦਾ ਕਿ ਕੀ ਹੋ ਗਿਆ, ਤਾਂ ਉਸ ਨੇ ਕਿਹਾ ਕਿ ਮੈਨੂੰ ਵੀ ਕੁਝ ਨਹੀਂ ਪਤਾ, ਅਚਾਨਕ ਇਦਾਂ ਲੱਗਿਆ ਜਿਵੇਂ ਇਸ ਨੂੰ ਦੌਰਾ ਪੈ ਗਿਆ ਹੋਵੇ। ਹਸਪਤਾਲ ਲਿਜਾਇਆ ਜਾਂਦਾ, ਪਰ ਉੱਥੇ ਉਹ ਕਹਿ ਦਿੰਦੇ ਨੇ ਕਿ ਇਸ ਦੀ ਤਾਂ ਮੌਤ ਹੋ ਚੁੱਕੀ ਹੈ। ਹੁਣ ਇਸ ਨੂੰ ਵਾਪਸ ਲੈ ਆਂਦਾ, ਵਾਪਸ ਲਿਆ ਕੇ ਓਮਪਾਲ ਦਾ ਸੰਸਕਾਰ ਕਰ ਦਿੱਤਾ ਜਾਂਦਾ।
ਪਰ ਇਸ ਓਮਪਾਲ ਦੇ ਘਰ ਵਿੱਚ ਪ੍ਰੀਤੀ ਤੇ ਓਮਪਾਲ ਤੋਂ ਬਗੈਰ ਇੱਕ ਹੋਰ ਵੀ ਜਾਣਾ ਸੀ ਜੋ ਉਸ ਵਕਤ ਸੁੱਤਾ ਹੋਇਆ ਸੀ, ਜੋ ਕਿ ਓਮਪਾਲ ਦੇ ਵੱਡੇ ਭਰਾ ਦੀ ਕੁੜੀ ਸੀ, ਤਕਰੀਬਨ ਬਾਰਾਂ ਸਾਲਾਂ ਦੀ। ਉਹ ਗੁੰਮਸੁੰਮ ਰਹਿਣ ਲੱਗਦੀ ਹੈ। ਤਾਂ ਹੁਣ ਜੋ ਪਰਿਵਾਰ ਵਾਲੇ ਹੁੰਦੇ ਨੇ, ਉਹਨਾਂ ਨੂੰ ਤਾਂ ਇਹੀ ਲੱਗਦਾ ਸੀ ਕਿ ਜੋ ਓਮਪਾਲ ਹੈ ਉਸ ਦੀ ਮੌਤ ਨੈਚੁਰਲ ਹੋਈ ਹੈ, ਨੈਚੁਰਲ ਡੈਥ ਹੋਈ ਹੈ। ਪਰ ਜਦੋਂ ਉਹਨਾਂ ਦੀ ਬੇਟੀ ਗੁੰਮਸੁੰਮ ਰਹਿਣ ਲੱਗਦੀ ਹੈ ਤਾਂ ਉਸ ਤੋਂ ਪੁੱਛਦੇ ਆ ਕਿ ਤੈਨੂੰ ਕੀ ਹੋ ਗਿਆ, ਤੂੰ ਐਦਾਂ ਸਹਿਮੀ ਸਹਿਮੀ ਕਿਉਂ ਆ? ਤਾਂ ਬੇਟੀ ਜੋ ਦੱਸਦੀ ਹੈ, ਉਹ ਸੁਣ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਬੇਟੀ ਦੱਸਦੀ ਹੈ ਕਿ ਮੇਰੇ ਚਾਚੂ ਦੀ ਐਦਾਂ ਹੀ ਮੌਤ ਨਹੀਂ ਹੋਈ, ਸਗੋਂ ਚਾਚੂ ਦਾ ਤਾਂ ਗਲ ਘੁੱਟਿਆ ਗਿਆ ਚੁੰਨੀ ਨਾਲ, ਤੇ ਜੋ ਮੇਰੀ ਚਾਚੀ ਹੈ ਇਸ ਨੇ ਚਾਚੂ ਦੀਆਂ ਬਾਹਾਂ ਫੜੀਆਂ ਸੀ ਤੇ ਜੋ ਮੇਰੇ ਤਾਏ ਦਾ ਮੁੰਡਾ ਹੈ ਉਸ ਨੇ ਮੇਰੇ ਚਾਚੂ ਦੇ ਗਲ ਦੇ ਵਿੱਚ ਚੁੰਨੀ ਪਾ ਕੇ ਇਸ ਦਾ ਗਲ ਘੋਟਿਆ ਸੀ। ਜਦੋਂ ਇਹ ਗੱਲ ਪਰਿਵਾਰ ਵਾਲਿਆਂ ਨੂੰ ਪਤਾ ਲੱਗਦੀ ਹੈ ਤਾਂ ਉਹਨਾਂ ਨੂੰ ਯਕੀਨ ਨਹੀਂ ਆਉਂਦਾ ਕਿ ਐਦਾਂ ਕਿਵੇਂ ਹੋ ਸਕਦਾ ਹੈ, ਚਾਚੀ ਭਤੀਜਾ ਰਲ ਕੇ ਓਮਪਾਲ ਦਾ ਕਤਲ ਕਿਵੇਂ ਕਰ ਸਕਦੇ ਆ। ਹੁਣ ਉਹ ਪੁਲਿਸ ਨੂੰ ਸੂਚਿਤ ਕਰਦੇ ਆ, ਪੁਲਿਸ ਦੇ ਵਿੱਚ ਕੰਪਲੇਂਟ ਲਿਖਾਈ ਜਾਂਦੀ ਹੈ ਤੇ ਪੁਲਿਸ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ। ਹਿਰਾਸਤ ਦੇ ਵਿੱਚ ਲੈ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਜੋ ਕਹਾਣੀ ਨਿਕਲ ਕੇ ਆਉਂਦੀ ਹੈ ਉਹ ਤਾਂ ਸਭ ਦੇ ਹੋਸ਼ ਉਡਾ ਦਿੰਦੀ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਅਸਲ ਵਿੱਚ ਜੋ ਪ੍ਰੀਤੀ ਸੀ ਉਸ ਦੇ ਆਪਣੇ ਹੀ ਸਕੇ ਭਤੀਜੇ ਅਵੇ ਦੇ ਨਾਲ ਦੋ ਸਾਲਾਂ ਤੋਂ ਨਜਾਇਜ਼ ਸੰਬੰਧ ਸੀ। ਇਹਨਾਂ ਦੇ ਨਜਾਇਜ਼ ਸੰਬੰਧ ਚੱਲ ਰਹੇ ਸੀ, ਇਹ ਇੱਕ ਦੂਜੇ ਦੇ ਨਾਲ ਮਿਲਦੇ ਸੀ, ਇੱਕ ਦੂਜੇ ਨਾਲ ਸਰੀਰਕ ਸੰਬੰਧ ਬਣਾਉਂਦੇ ਸੀ। ਇਸ ਗੱਲ ਦਾ ਪਤਾ ਓਮਪਾਲ ਨੂੰ ਲੱਗ ਜਾਂਦਾ ਹੈ। ਹੁਣ ਓਮਪਾਲ ਆਪਣੇ ਭਤੀਜੇ ਅਵੇ ਦਾ ਵਿਰੋਧ ਕਰਦਾ ਹੈ ਕਿ ਇਸ ਨੂੰ ਘਰ ਵਿੱਚ ਨਹੀਂ ਵੜਨ ਦੇਣਾ ਤੇ ਆਪਣੀ ਜੋ ਪਤਨੀ ਹੁੰਦੀ ਹੈ ਪ੍ਰੀਤੀ, ਉਸ ਨਾਲ ਝਗੜਾ ਕਰਦਾ, ਲੜਾਈ ਕਰਦਾ ਕਿ ਤੂੰ ਇਹ ਕੀ ਕਰ ਰਹੀ ਹੈ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਆਪਣੇ ਸਕੇ ਭਤੀਜੇ ਦੇ ਨਾਲ ਕੀ ਗੁਲ ਖਿਲਾ ਰਹੀ ਹੈ। ਓਮਪਾਲ ਇਹਨਾਂ ਨੂੰ ਸਮਝਾ ਰਿਹਾ ਸੀ, ਪਰ ਇਹਨਾਂ ਦੇ ਅੰਦਰ ਤਾਂ ਓਮਪਾਲ ਲਈ ਨਫ਼ਰਤ ਪੈਦਾ ਹੋ ਰਹੀ ਸੀ, ਕਿਉਂਕਿ ਇਹਨਾਂ ਨੂੰ ਲੱਗ ਰਿਹਾ ਸੀ ਕਿ ਓਮਪਾਲ ਤਾਂ ਸਾਡੇ ਰਾਹ ਦਾ ਰੋੜਾ ਬਣ ਚੁੱਕਿਆ ਹੈ, ਇਹ ਸਾਨੂੰ ਮਿਲਣ ਨਹੀਂ ਦੇਵੇਗਾ, ਜਿੰਨਾ ਚਿਰ ਇਹ ਜਿਉਂਦਾ ਰਹੇਗਾ ਅਸੀਂ ਇੱਕ ਦੂਜੇ ਨੂੰ ਨਹੀਂ ਮਿਲ ਸਕਦੇ। ਤੇ ਕਿਤੇ ਨਾ ਕਿਤੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਵੀ ਚੱਲਦਾ ਹੋਵੇਗਾ ਕਿ ਜੇ ਓਮਪਾਲ ਨੂੰ ਮਾਰ ਦਿੱਤਾ ਜਾਵੇ ਤਾਂ ਉਸ ਤੋਂ ਬਾਅਦ ਇਹ ਚਾਚੀ ਭਤੀਜਾ ਵਿਆਹ ਕਰਵਾ ਲੈਣਗੇ। ਹੁਣ ਜਦੋਂ ਇਹਨਾਂ ਨੂੰ ਲੱਗਦਾ ਹੈ ਕਿ ਓਮਪਾਲ ਬਾਜ ਨਹੀਂ ਆ ਰਿਹਾ, ਉਹ ਇਹਨਾਂ ਉੱਤੇ ਨਿਗਾਹ ਰੱਖਦਾ, ਉਹ ਇਹਨਾਂ ਤੇ ਰੋਕ ਟੋਕ ਰੱਖਦਾ, ਤਾਂ ਫਿਰ ਇਹ ਦੋਨੋਂ ਪਲੈਨਿੰਗ ਕਰਦੇ ਨੇ ਕਿ ਓਮਪਾਲ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ।
ਹੁਣ ਅੱਠ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਹਿਲਾਂ ਤਾਂ ਓਮਪਾਲ ਨੂੰ ਨਸ਼ੀਲੀ ਦਵਾਈ ਦਿੱਤੀ ਜਾਂਦੀ ਹੈ, ਖਾਣੇ ਦੇ ਵਿੱਚ ਨਸ਼ੀਲੀ ਦਵਾਈ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਪ੍ਰੀਤੀ ਆਪਣੇ ਭਤੀਜੇ ਅਵੇ ਨੂੰ ਬੁਲਾਉਂਦੀ ਹੈ। ਇਹਨਾਂ ਦੇ ਘਰ ਦੇ ਵਿੱਚ ਪ੍ਰੀਤੀ ਦੀ ਭਤੀਜੀ ਜੋ ਕਿ ਬਾਰਾਂ ਸਾਲਾਂ ਦੀ ਸੀ, ਉਹ ਵੀ ਸੁੱਤੀ ਪਈ ਸੀ, ਪਰ ਇਹਨਾਂ ਨੂੰ ਲੱਗਿਆ ਕਿ ਉਹ ਤਾਂ ਸੌਂ ਰਹੀ ਹੈ, ਉਸ ਨੂੰ ਤਾਂ ਕੁਝ ਪਤਾ ਨਹੀਂ ਲੱਗੇਗਾ। ਤੇ ਫਿਰ ਇਹ ਦੋਨੋਂ ਮਿਲ ਕੇ, ਪ੍ਰੀਤੀ ਅਤੇ ਅਵੇ ਮਿਲ ਕੇ, ਜੋ ਓਮਪਾਲ ਹੁੰਦਾ ਹੈ ਉਸ ਦਾ ਚੁੰਨੀ ਦੇ ਨਾਲ ਗਲ ਘੋਟ ਦਿੰਦੇ ਆ। ਪ੍ਰੀਤੀ ਓਮਪਾਲ ਦੀਆਂ ਬਾਹਾਂ ਫੜ ਲੈਂਦੀ ਹੈ ਤੇ ਇਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ ਤੇ ਉਸ ਤੋਂ ਬਾਅਦ ਰੌਲਾ ਪਾ ਦਿੰਦੇ ਨੇ ਕਿ ਓਮਪਾਲ ਨੂੰ ਪਤਾ ਨਹੀਂ ਕੀ ਹੋ ਗਿਆ ਤੇ ਫਿਰ ਕਹਿੰਦੇ ਨੇ ਕਿ ਇਸ ਦੀ ਤਾਂ ਨੈਚੁਰਲ ਡੈਥ ਹੋ ਗਈ। ਪਰ ਜੋ ਪਰਿਵਾਰ ਵਾਲੇ ਸੀ ਉਹਨਾਂ ਨੇ ਵੀ ਇਹ ਗੱਲ ਨਹੀਂ ਸੋਚੀ ਕਿ ਐਦਾਂ ਕੋਈ ਬੰਦਾ, ਚੰਗਾ ਭਲਾ ਬੰਦਾ ਕਿਵੇਂ ਮਰ ਸਕਦਾ, ਇਸ ਦਾ ਪੋਸਟਮਾਰਟਮ ਕਰਵਾਇਆ ਜਾਵੇ। ਉਹਨਾਂ ਨੇ ਪੋਸਟਮਾਰਟਮ ਕਰਵਾਉਣ ਦੀ ਵੀ ਗੱਲ ਨਹੀਂ ਕਹੀ ਅਤੇ ਜੇ ਉਹ ਕਹਿ ਰਹੇ ਨੇ ਕਿ ਉਸ ਦਾ ਗਲ ਘੁੱਟਿਆ ਗਿਆ ਸੀ ਤਾਂ ਜੋ ਓਮਪਾਲ ਸੀ ਉਸ ਦੇ ਗਲ ਉੱਤੇ ਨਿਸ਼ਾਨ ਵੀ ਹੋਣੇ ਚਾਹੀਦੇ ਸੀ। ਕਿਸੇ ਨੇ ਨਿਸ਼ਾਨ ਵੀ ਨਹੀਂ ਦੇਖੇ ਕਿ ਇਸ ਦੇ ਗਲ ਉੱਪਰ ਤਾਂ ਨਿਸ਼ਾਨ ਨੇ। ਓਮਪਾਲ ਦਾ ਚੱਕ ਕੇ ਸੰਸਕਾਰ ਕਰ ਦਿੱਤਾ ਜਾਂਦਾ ਹੈ ਤੇ ਬਾਅਦ ਵਿੱਚ ਜਦੋਂ ਉਹ ਬਾਰਾਂ ਸਾਲਾਂ ਦੀ ਬੱਚੀ ਇਹ ਸਾਰੀ ਗੱਲ ਦੱਸਦੀ ਹੈ ਤਾਂ ਇਹ ਸਾਰਾ ਕੇਸ ਖੋਲ੍ਹਦਾ ਹੈ। ਪ੍ਰੀਤੀ ਅਤੇ ਅਵੇ ਨੂੰ ਦੋਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਹੋਵੇਗਾ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ, ਕਿਉਂਕਿ ਇਹ ਕੇਸ ਕਮਜ਼ੋਰ ਹੋ ਗਿਆ। ਕਮਜ਼ੋਰ ਇਸ ਕਾਰਨ ਹੋ ਗਿਆ ਕਿਉਂਕਿ ਜੋ ਓਮਪਾਲ ਹੈ ਉਸ ਦਾ ਪੋਸਟਮਾਰਟਮ ਨਹੀਂ ਕਰਵਾਇਆ ਗਿਆ। ਜੋ ਦੋਸ਼ੀ ਨੇ ਉਹ ਇਹ ਕਹਿ ਸਕਣਗੇ ਕਿ ਅਸੀਂ ਉਸ ਦਾ ਕਤਲ ਨਹੀਂ ਕੀਤਾ, ਉਹਦੀ ਉਸ ਦੀ ਤਾਂ ਨੈਚੁਰਲ ਡੈਥ ਹੋਈ ਆ। ਜਾਣੀ ਜੇ ਪੋਸਟਮਾਰਟਮ ਕਰਵਾਇਆ ਹੁੰਦਾ ਤਾਂ ਇਹ ਕੇਸ ਹੋਰ ਵੀ ਮਜ਼ਬੂਤ ਹੋ ਜਾਣਾ ਸੀ ਕਿ ਓਮਪਾਲ ਦਾ ਕਤਲ ਕੀਤਾ ਗਿਆ। ਪਰ ਹੁਣ ਦੋਸ਼ੀਆਂ ਦੇ ਕੋਲ ਇਹ ਬਚਣ ਦਾ ਰਾਹ ਗਾ ਕਿ ਉਹ ਅਦਾਲਤ ਦੇ ਵਿੱਚ ਇਹ ਗੱਲ ਪ੍ਰੂਵ ਕਰਨਗੇ ਕਿ ਅਸੀਂ ਉਸ ਦਾ ਕਤਲ ਨਹੀਂ ਕੀਤਾ, ਸਗੋਂ ਉਸ ਦੀ ਤਾਂ ਨੈਚੁਰਲ ਡੈਥ ਹੋਈ ਆ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਵਿੱਚ ਅਦਾਲਤ ਕੀ ਸਜ਼ਾ ਸੁਣਾਉਂਦੀ ਹੈ, ਕੀ ਫੈਸਲਾ ਸੁਣਾਉਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਕਿੱਦਾਂ ਕਿੱਦਾਂ ਦੇ crime, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ। ਕਿਵੇਂ ਇੱਕ ਚਾਚੀ ਭਤੀਜੇ ਨੇ ਪਹਿਲਾਂ ਤਾਂ ਇੱਕ ਪਵਿੱਤਰ ਰਿਸ਼ਤੇ ਨੂੰ ਤਾਰ-ਤਾਰ ਕੀਤਾ ਜੋ ਕਿ ਇੱਕ ਮਾਂ ਪੁੱਤ ਵਾਲਾ ਰਿਸ਼ਤਾ ਹੈ, ਤੇ ਉਸ ਤੋਂ ਬਾਅਦ ਇੱਕ ਕਤਲ ਨੂੰ ਅੰਜਾਮ ਦਿੱਤਾ, ਕਤਲ ਵੀ ਆਪਣੇ ਦਾ। ਸੋ ਤੁਹਾਡੇ ਇਸ ਘਟਨਾ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।